ਪੰਜਾਬੀ ਟਰੱਕ ਡਰਾਈਵਰ ਹੈ, ਗੁਰਜੀਤ ਸਿੰਘ ਉਹਦਾ ਨਾਂ, ਅਠਾਈ ਸਾਲਾਂ ਦਾ ਹੈ। ਉਹਨੇ ਆਪਣਾ ਪੰਜਾਬੀਆਂ ਦਾ ਨਾਂ ਰੌਸ਼ਨ ਕੀਤਾ ਪੁੱਠੇ ਪਾਸਿਓਂ।
ਅੱਛਾ ਜੀ। ਅੱਛਾ।
ਉਹਨੇ ਸੀ ਬੀ ਐਸ ਏ ਨੇ ਫੜਿਆ ਜੀ, ਉਹਦੇ ਕੋਲੋਂ ਛੇ ਬਕਸੇ ਕੋਕੇਨ ਦੇ ਫੜੇ ਆ।
ਓ ਹੋ ਹੋ।
ਜਿਹਦੀ ਕੀਮਤ ਤੇਈ ਮਿਲੀਅਨ ਡਾਲਰ ਦੱਸੀ ਗਈ ਹੈ ਜੀ।
ਅੱਛਾ।
ਸੋ ਹੁਣ ਉਹ ਅੰਡਰ ਅਰੈਸਟ ਹੈ ਜੀ, ਪੁਲਿ- ਆਪਣਾ ਸੀ ਬੀ ਐਸ ਏ ਨੇ ਫੜ ਲਿਆ। ਸੋ ਵੱਡੀ ਚੀਜ਼ ਇਹ ਹੈ ਜੀ, ਆਪਣੇ ਲੋਕਾਂ 'ਚ ਹੁਣ ਕੀ ਹੈਗਾ, ਜੌਬ ਨਾ ਹੋਣ ਕਰਕੇ, ਟਰੱਕ ਦੇ ਲੋਡ ਨਾ ਮਿਲਣ ਕਰਕੇ ਇਹ ਸਭ ਕੁਝ ਹੋ ਰਿਹਾ, ਕਿਉਂਕਿ ਲੋਕਾਂ ਨੇ ਵੱਡੇ ਵੱਡੇ ਘਰ ਚੱਕੇ ਹੋਏ ਆ, ਵੱਡੀਆਂ ਵੱਡੀਆਂ ਗੱਡੀਆਂ ਚੱਕੀਆਂ ਹੋਈਆਂ, ਤਿੰਨ ਤਿੰਨ ਚਾਰ ਘਰ ਅਫੋਰਡ ਕੀਤੇ ਹੋਏ ਆ।
ਹੂੰ। ਜੀ ਜੀ ਜੀ। ਜੀ।
ਇੰਡੀਆ ਆ ਕੇ ਵਿਖਾਵਾ ਕਰਨਾ ਹੁੰਦਾ, ਉਹ ਸਭ ਟਫੂੰ ਕੀਤੇ ਹੋਏ ਆ। ਉਹਨਾਂ ਨੂੰ, ਉਹਨਾਂ ਟਫੂੰਗਾਂ ਨੂੰ, ਉਹਨਾਂ ਚੀਜ਼ਾਂ ਨੂੰ ਕੈਰੀ ਕਰਨ ਵਾਸਤੇ ਜਦੋਂ ਹੁਣ ਉਹਨਾਂ ਦਾ ਕੰਮ ਨਹੀਂ ਚੱਲਦਾ ਤੇ ਉਹ ਡਰੱਗ ਦੇ ਧੰਦੇ 'ਚ ਪੈ ਗਏ ਆ ਜੀ।
ਹਾਂ।
ਜਾਂ ਛੇਤੀ ਛੇਤੀ ਹਮ- ਅਮੀਰ ਹੋਣ ਦੇ ਚੱਕਰ ਵਿੱਚ ਅ, ਆਪਣੇ ਪੰਜਾਬੀ ਹੁਣ ਡਰੱਗ ਤਸਕਰੀ ਵੱਲ ਵਧ ਰਹੇ ਆ ਜੀ।
ਜੀ ਜੀ ਜੀ। ਹੂੰ। ਜੀ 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 ਜੀ।